ਸ਼੍ਰੀ ਅਕਾਲ ਜੀ, ਮੈਂ ਰਮਨ ਕੈਨੇਡਾ ਤੋਂ ਆ ਗਈ ਹਾਂ ਆਪਣਾ ਅੱਜ ਦਾ ਨਿੱਕਾ ਜਿਹਾ ਵਲੌਗ ਲੈ ਕੇ। ਇਹ ਦੇਖੋ, ਇਹ ਨਾ ਪੈਡੈਸਟਰੀਅਨਸ ਤੇ ਚੱਲਣ ਦੀ ਥਾਂ ਆ, ਪਰ ਮੈਂ ਚੱਲ ਰਹੀ ਹਾਂ ਸੜਕ ਤੇ, ਤੇ ਪਿੱਛੋਂ ਆ ਰਹੀਆਂ ਦੱਬ ਕੇ ਗੱਡੀਆਂ। ਠੀਕ ਹੈ, ਇੱਥੇ ਕੀ ਪ੍ਰੋਬਲਮ ਹੈ ਜਿੱਥੇ ਮੈਂ ਜੌਬ ਤੇ ਆਨੀ ਆ ਵੀ ਇੱਥੇ ਜੋ ਪੈਡੈਸਟਰੀਅਨ ਤੇ ਚੱਲਣ ਦੀ ਜਗ੍ਹਾ ਹੈ, ਪੈਡੈਸਟਰੀਅਨ ਕੈਨੇਡਾ 'ਚ ਪੈਦਲ ਚੱਲਣ ਵਾਲੇ ਜਿਹੜੇ ਹੁੰਦੇ ਆ ਉਹਨਾਂ ਨੂੰ ਕਹਿੰਦੇ ਆ। ਜਿੱਥੇ ਪੈਦਲ ਚੱਲਣ ਵਾਲਿਆਂ ਦਾ ਰਸਤਾ ਹੈ ਨਾ, ਮੰਨ ਲਓ ਇਹ ਇੱਥੇ ਕੀ ਹਿਸਾਬ ਹੈ, ਬਰਫ਼ ਜੰਮੀ ਹੋਈ ਹੈ, ਕਲੀਨ ਨਹੀਂ ਕਰਦੇ। I don't know why. ਸੋਚਦੇ ਨੇ ਕਿ ਪ੍ਰਾਈਵੇਟ ਪ੍ਰਾਪਰਟੀ ਹੈ ਤਾਂ ਕਰਕੇ ਨਹੀਂ ਕਲੀਨ ਕਰਦੇ, ਵੀ ਜਿਵੇਂ ਕੰਪਨੀ ਦੇ ਅੱਗੇ ਦੀ ਜਗ੍ਹਾ ਤੇ ਕੰਪਨੀ ਵਾਲੇ ਆਪ ਕਰਾਉਣ, ਪਤਾ ਨਹੀਂ ਮੈਨੂੰ ਕੀ ਹਿਸਾਬ ਕਿਤਾਬ ਹੈ। ਤੇ ਰੋਜ਼ ਮੈਨੂੰ ਸੜਕ ਤੇ ਟੁਰ ਕੇ ਆਉਣਾ ਪੈਂਦਾ ਹੈ, ਜੋ ਕਿ ਕੈਨੇਡਾ ਦੇ ਰੂਲਸ ਦੇ ਖਿਲਾਫ ਹੈ, ਪਰ ਟੁਰਨਾ ਪੈਂਦਾ, ਕੀ ਕਰੀਏ। ਆਫਿਸ ਮੈਂ ਪਹੁੰਚ ਗਈ ਹਾਂ, ਮੇਰੇ ਸ਼ੂਜ਼ ਦਾ ਹਾਲ ਦੇਖੋ, ਸਾਰੀਆਂ ਗੱਡੀਆਂ ਪਾਰਕ ਲੱਗੀਆਂ ਹੋਈਆਂ ਨੇ। ਪ੍ਰੋਬਲਮ ਕੀ ਹੈ, ਡਰਾਈਵਿੰਗ ਮੈਨੂੰ ਆਉਂਦੀ ਹੈ ਬਟ ਲਾਇਸੈਂਸ ਮੇਰੇ ਕੋਲ ਹੈ ਨਹੀਂ ਗਾ ਹਾਲੇ। 2 ਸਾਲ ਮੈਨੂੰ ਹੁੰਦੇ ਜਾਂਦੇ ਪਏ ਨੇ, ਬਸ ਆਲਸ ਦੇ ਮਾਰੇ ਟਰਾਈ ਨਹੀਂ ਕੀਤਾ ਕਦੇ। ਤੇ ਹੁਣ ਜਦੋਂ ਲਾਇਸੈਂਸ ਬਣੇਗਾ ਉਦੋਂ ਹੀ ਗੱਡੀ ਚੱਲ ਸਕਦੀ ਹੈ, ਬਿਨਾਂ ਲਾਇਸੈਂਸ ਦੇ ਇੰਡੀਆ ਥੋੜ੍ਹੀ ਹੈ ਜਿਹੜਾ ਅਸੀਂ ਗੱਡੀ ਚਲਾ ਲਾਂਗੇ ਤੇ ਕਿਸੇ ਨੂੰ ਪਤਾ ਨਾ ਲੱਗੇਗਾ। Rules are rules, man. ਤੇ ਇਹ ਮੇਰੇ ਆਫਿਸ ਦੇ ਬਾਹਰ ਦਾ ਸਾਰਾ ਨਜ਼ਾਰਾ ਹੈ। ਇਹ ਵੇਖੋ, ਇੱਥੇ ਸਾਲਟ ਪਾਇਆ ਹੋਇਆ ਹੈ। ਸਾਲਟ ਨਾਲ ਕੀ ਹੁੰਦਾ ਹੈ, ਬਰਫ਼ ਫਿਰ ਜੰਮਦੀ ਨਹੀਂ ਹੈਗੀ। ਪੈਰ ਝਾੜ ਕੇ ਅੰਦਰ ਜਾਣਾ ਪੈਂਦਾ ਹੈ, ਸ਼ੂਜ਼ ਦੂਸਰੇ ਚੇਂਜ ਕਰਨੇ ਪੈਂਦੇ ਨੇ। ਹੁਣ ਤੁਹਾਨੂੰ ਅੰਦਰ ਦਾ ਵੀ ਅੱਜ ਦਿਖਾਵਾਂਗੀ ਕੁਛ ਥੋੜ੍ਹੀ ਦੇਰ ਨੂੰ। ਹੁਣ ਮੈਂ ਚੱਲੀ ਹਾਂ ਅੰਦਰ, ਪਾਸ ਪੰਚ ਕਰ ਲਾਂ, ਫਿਰ ਮਿਲਦੀ ਹਾਂ ਤੁਹਾਨੂੰ। ਇਹ ਮੇਰਾ ਮਤਲਬ ਸਾਡੇ ਜਿੱਥੇ ਮੇਰਾ ਆਫਿਸ ਹੈ ਉੱਥੇ ਪੂਰਾ ਵੇਅਰ ਹਾਊਸ ਹੈ। ਇੱਥੇ ਵੀਡੀਓ ਬਣਾਉਣੀ ਅਲਾਊਡ ਨਹੀਂ, ਮੈਂ ਕਿਹਾ ਥੋੜ੍ਹੀ ਜਿਹੀ ਬਣਾ ਦਾਂ ਤਾਂ ਵੀ ਤੁਹਾਡੇ ਵਾਸਤੇ। ਦੇਖ ਲਓ ਵੇਅਰ ਹਾਊਸ ਇੱਦਾਂ ਦਾ ਆ।
ਲੋ ਜੀ, ਫੇਰ ਹਾਜ਼ਰ ਹਾਂ ਮੈਂ। ਪਹਿਲਾਂ ਤੁਸੀਂ ਮੇਰਾ ਵੇਅਰ ਹਾਊਸ ਦੇਖਿਆ, ਹੁਣ ਇੱਕ ਨਵੀਂ ਚੀਜ਼ ਹੋਰ ਦਿਖਾਉਂਦੀ ਹਾਂ ਤੁਹਾਨੂੰ, ਜੋ ਕਿ ਟੈਨ ਟੈਨ, ਆਹ ਦੇਖੋ, ਪਿੰਕ ਕਲੈਕਸ਼ਨ ਵਿੱਚ ਇੱਕ ਹੋਰ ਕਲੈਕਸ਼ਨ ਐਡ ਹੋਈ ਹੈ। ਕੋਲੈਕਸ਼ਨ, ਕਲੈਕਸ਼ਨ, ਜੋ ਵੀ ਤੁਸੀਂ ਕਹਿ ਲਓ, ਉਹ ਹੈ ਪਿੰਕ ਕਲਰ ਦੀ ਕੌਫੀ ਮਸ਼ੀਨ। ਜੀ ਹਾਂ, ਤੁਸੀਂ ਠੀਕ ਸੁਣਿਆ। ਇਹ ਪਿੰਕ ਗਰਲ ਹੈ ਜਿਹੜੀ, ਇਹਨੇ ਦੇਖੋ ਪਿੰਕ ਕਲਰ ਦੀ ਕੌਫੀ ਮਸ਼ੀਨ ਲਿਆਂਦੀ ਹੈ ਆਪਣੇ ਵਾਸਤੇ ਸਪੈਸ਼ਲੀ। ਇਹਦੇ ਉੱਤੇ ਦੋ ਕੌਫੀ ਦੇ ਡੱਬੇ ਨੇ, ਇੱਕ ਹੌਟ ਚਾਕਲੇਟ ਦਾ, ਇੱਕ ਕੌਫੀ ਦਾ। ਆਲਰੇਡੀ ਇਹਦੀ ਕਲੈਕਸ਼ਨ ਜਿਹੜੀ ਹੈ ਵੇ Kitty, Hello Kitty, Hello Kitty, Starbucks, ਇਹ ਉਹ ਸਾਰੇ, ਤੇ ਕਾਫੀ ਕੁਛ ਪਿੰਕ ਹੋ ਰਿਹਾ, ਹੌਲੀ ਹੌਲੀ ਵਧੀ ਜਾ ਰਿਹਾ। ਉਹਦਾ ਵੇਖੋ ਦੂਸਰਾ ਕੱਪ ਵੀ ਆ ਗਿਆ ਪਿੰਕ, ਤੇ ਬਾਕੀ ਥੋੜ੍ਹਾ ਸਮਾਨ ਇਹਨੇ ਉੱਤੇ ਰੱਖਿਆ ਆ। ਤਾਂ ਸੋਚਣ ਵਾਲੀ ਗੱਲ ਹੈ, ਦੇਖੋ ਕਿੱਦਾਂ ਕਿੱਦਾਂ ਦੇ ਸ਼ੌਂਕ ਹੁੰਦੇ ਆ। ਕੌਫੀ ਮਸ਼ੀਨ ਆ, ਭਲਾ ਤੂੰ ਘਰੇ ਰੱਖ ਹੈ ਨਾ, ਉੱਥੇ ਕੌਫੀ ਬਣਾ ਜਾਂ ਕੁਛ ਕਰ। ਇਹਨੇ ਯੂਜ਼ ਵੀ ਨਹੀਂ ਕੀਤੀ, ਐਜ਼ ਆ ਸ਼ੋਅ ਪੀਸ ਰੱਖਤੀ ਇੱਥੇ ਲਿਆ ਕੇ। ਮੈਨੂੰ ਲੱਗਦਾ ਵੀ ਨਹੀਂ ਇਹ ਯੂਜ਼ ਕਰੇਗੀ, I don't know. ਇਹ ਸਾਰੇ ਕੱਪ ਨੇ ਜਿਹੜੇ, ਜਾਂ ਫਿਰ ਕੱਪ ਇੱਕ ਇਹ ਵੇ, ਇੱਕ ਉੱਥੇ ਕੱਪ ਪਿਆ ਏ, ਜਾਂ ਫਿਰ ਉਹ ਸਿੱਪਰ ਨੇ, ਇਹ ਕੋਈ ਵੀ ਯੂਜ਼ ਨਹੀਂ ਕਰਦੀ ਇਹਨਾਂ ਚੋਂ। ਰੱਖਣ ਵਾਸਤੇ ਸ਼ੌਂਕ ਹੈ ਬਸ, ਪਿੰਕ ਚੀਜ਼ਾਂ ਯੂਜ਼ ਕਰਨ ਦਾ ਸ਼ੌਂਕ ਨਹੀਂ। ਬਾਕੀ ਹਾਂ ਬਈ, ਗੱਲ ਤਾਂ ਸਹੀ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇੱਥੇ ਆ ਕੇ ਇਹ ਕੁੜੀ ਨੂੰ ਦੇਖ ਕੇ ਤਾਂ ਮੈਨੂੰ ਪਤਾ ਲੱਗਾ, ਬਾਕੀ ਬਹੁਤ ਲੋਕਾਂ ਨੂੰ ਵੇਖਿਆ, ਪਰ ਇਹ ਤਾਂ ਓਬਸੈਸਡ ਹੈ, ਪਾਗਲ ਹੋ ਚੁੱਕੀ ਹੈ ਬਿਲਕੁਲ ਪਿੰਕ ਕਲਰ ਪਿੱਛੇ, ਕਿ ਕੌਫੀ ਮਸ਼ੀਨ ਵੀ ਪਿੰਕ ਆ ਗਈ, ਘਰ ਰੱਖਣ ਦੀ ਬਜਾਏ ਆਪਣੇ ਡੈਸਕ ਤੇ ਲਿਆਈ। ਸੋ ਸਟ੍ਰੇਂਜ ਨਾ।
ਲੋ ਜੀ, ਪਹੁੰਚ ਗਏ ਆਪਣੇ ਘਰ, ਗੱਡੀ ਪਾਰਕ ਲੱਗ ਰਹੀ ਹੈ। ਫਾਈਨਲੀ ਮੰਡੇ ਤੇ ਅੱਜ ਟਿਊਜ਼ਡੇ ਦਾ ਦਿਨ ਅਸੀਂ ਕੱਢ ਲਿਆ ਹੈ, ਠੀਕ ਹੈ। ਹੁਣ ਕਿੰਨੇ ਦਿਨ ਰਹਿ ਗਏ ਬਸ? Wednesday, Thursday, Friday and again the weekend. ਓਹੋ, ਬੜੀ ਤਸੱਲੀ ਹੁੰਦੀ ਹੈ ਜਿਸ ਦਿਨ ਟਿਊਜ਼ਡੇ ਨਿਕਲ ਜਾਂਦਾ ਨਾ ਤੇ ਵੀਕਐਂਡ ਆਉਂਦਾ, ਬਹੁਤ ਜ਼ਿਆਦਾ ਤਸੱਲੀ ਹੋ ਜਾਂਦੀ, ਬਹੁਤ ਜ਼ਿਆਦਾ। ਹੁਣ ਮੇਰੇ ਹਸਬੈਂਡ ਆ ਗਏ ਨੇ ਤੇ ਇਸੇ ਤਰ੍ਹਾਂ ਆਪਾਂ ਅੱਜ ਦੇ ਵਲੋਗ ਦਾ ਕਰਦੇ ਹਾਂ ਅੰਤ ਤੇ ਫਿਰ ਮਿਲਾਂਗੇ। Bye bye.